ਬਿਜਲੀ ਬੋਰਡ ਦੇ ਵਿੱਚ ਤਰਸ ਦੇ ਆਧਾਰ ਤੇ ਮਿਲੀਆਂ ਨੌਕਰੀਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕੈਬਨਿਟ ਮੰਤਰੀ ਹਰਬਜਨ ਸਿੰਘ ਈਟੀਓ ਦੇ ਦਫ਼ਤਰ ਨਰੇਸ਼ ਪਾਠਕ ਨੂੰ ਸੌਪਿਆ ਗਿਆ ਆਪਣਾ ਮੰਗ ਪੱਤਰ ਤਰਸ ਦੇ ਆਧਾਰ ਤੇ ਦਿੱਤੀਆਂ ਨੌਕਰੀਆਂ ਬਾਰੇ ਲਖਵਿੰਦਰ ਸਿੰਘ ਹੁਸ਼ਿਆਰਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਹਿਲੀਆਂ ਰਹਿ ਚੁੱਕੀਆਂ ਸਰਕਾਰਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਪਰ ਆਪ ਸਰਕਾਰ ਬਣਨ ਤੋਂ ਬਾਅਦ 20 ਸਾਲ ਪੁਰਾਣੀ ਤਰਸ ਆਧਾਰ ਦੀ ਨੌਕਰੀ ਦੀ ਪਾਲਿਸੀ ਨੂੰ ਦੁਬਾਰਾ ਖੋਲਿਆ ਗਿਆ ਪਰ ਇਸ ਵਿੱਚ ਜੋ ਫੰਡਿੰਗ 3 ਲੱਖ ਰੁਪਏ ਦਿੱਤੇ ਸੀ ਅਤੇ ਪੈਨਸ਼ਨ ਵੀ ਦਿੱਤੀ ਸੀ ਅਤੇ ਇਸ ਦੇ ਉੱਪਰ ਉਹਨਾਂ ਨੇ ਕਿਹਾ ਕਿ ਸਾਡੇ 12% ਵਿਆਜ ਦੇ ਹਿਸਾਬ ਨਾਲ 50 ਤੋਂ 60 ਲੱਖ ਰੁਪਏ ਵੰਡ ਰਹੇ ਨੇ ਅਤੇ ਅਸੀਂ 25% ਹਿਸਾਬ ਨਾਲ ਨੌਕਰੀਆਂ ਦੇਣ ਲੱਗੇ ਹਾਂ ਅਤੇ ਆਪ ਸਰਕਾਰ ਨੇ ਸਾਨੂੰ ਪਰੋਸਾ ਦਵਾਇਆ ਸੀ ਕਿ ਸਾਡੀ ਸਰਕਾਰ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਵਿਆਜ ਦਰ माफ ਕਰ ਦੇਵਾਂਗੇ ਪਰ ਹੁਣ ਤੱਕ ਸਾਡੀ ਕੋਈ ਵੀ ਚੁੰਬਾਈ ਨਹੀਂ ਹੋਈ ਅਤੇ 1 ਸਾਲ ਤੋਂ ਬਾਅਦ ਵੀ ਜੋ ਸਾਨੂੰ ਤਨਖਾਹ ਮਿਲਦੀ ਹੈ ਉਸ ਵਿੱਚੋਂ 75% ਕੱਟ ਲਿਆਂਦਾ ਜਾਂਦਾ ਹੈ ਅਤੇ ਕਿਹਾ ਗਿਆ ਹੈ ਕਿ ਜਿਹੜੀ ਤੁਹਾਡੀ ਬੰਦੀ ਰਕਮ ਦੀ ਪਰਭਾਈ ਕਰ ਰਹੇ ਹਨ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜੋ ਰਿਕਵਰੀ ਪੈਸੇ ਸਾਡੇ ਕੱਟੇ ਜਾ ਰਹੇ ਹਨ ਉਹਨਾਂ ਕੱਟੇ ਜਾਣ ਅਤੇ ਸਰਕਾਰ ਨੇ ਸਾਡੇ ਨਾਲ ਵਾਦੇ ਜਿਹੜੇ ਕੀਤੇ ਸਨ ਉਹ ਪੂਰੀ ਕੀਤੇ ਜਾਣ ਤੇ ਜਿਨ੍ਹਾਂ ਦੀ ਬੰਦੀ ਨੌਕਰੀਆਂ ਹਨ ਉਹਨਾਂ ਨੂੰ ਵੀ ਇਹ ਨੌਕਰੀਆਂ ਦਿੱਤੀਆਂ ਜਾਣ। ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ। ਮੈਂ ਮੁਕਸਬ ਜਿਹੜੇ ਨੂੰ ਬਿਲੋਂਗ ਕਰਦਾ ਜੀ। ਅਜ ਮੰਤਰੀ ਸਾਹਿਬ ਦੇ ਇੱਥੇ ਆਫਿਸ ਦੇ ਲਾਗੇ ਤੇ ਆਏ ਜੀ ਇਕੱਠੇ ਹੋਏ ਜੀ ਕੀ ਕਰ ਰਹੇ ਸਾਡਾ ਮੇਨ ਕਾਰਨ ਇਹ ਹੈ ਸਾਡੇ 2010 ਤੋਂ ਅਸੀਂ ਪਹਿਲਾਂ ਤੇ ਕੇਸ ਹਾਂ ਜੀ ਪਰ ਸਾਡੀ ਪਾਲਿਸੀ ਜਿਹੜੀ ਬਣੀ ਸੀਗੀ ਸੋਧ ਵਾਸਤੇ ਇਹਨਾਂ ਕੋਲੇ ਕੈਬਨਟ ਮੰਤਰੀ ਜੀ ਕੋਲੇ ਅਸੀਂ ਮੁੱਦਾ ਰੱਖਿਆ ਹੋਇਆ ਹੈ ਜੀ ਸੋਧ ਵਾਸਤੇ ਵੀ ਪਾਲਿਸੀ ਖੋਲ ਕੇ ਉਹਨੂੰ ਸੋਧ ਕੀਤੀ ਜਾਵੇ ਜੋ ਸਾਡੇ ਜਿਹੜੇ ਮ੍ਰਿਤਕ ਅਸਰ ਦੇ ਵੀਰ ਰਹਿੰਦੇ ਨੇ ਪੈਸੇ ਭਰਨ ਤੋਂ ਵਾਂਝੇ ਹੋਏ ਬੈਠੇ ਨੇ ਜੀ ਉਹ ਪੈਸੇ ਭਰ ਕੇ ਨੌਕਰੀ ਲੱਗ ਸਕਣ ਤੇ ਇੱਕ ਵਾਰ ਘੱਟ ਤੋਂ ਘੱਟ ਜਿਹੜਾ ਵਿਆਜ ਲੱਗ ਸਕੇ ਸਰ ਮਸਲਾ ਕੀ ਕਰਦਾ ਜੀ ਮਸਲਾ ਇਹੀ ਹੈ ਸਰ ਜਿਹੜੇ ਹੈ ਕਿ ਵੀਰ ਸਾਡੇ ਓਵਰੇਜਡ ਹੋਏ ਨੇ ਜਾਂ ਸਾਡੀਆਂ ਭੈਣਾਂ ਰਹਿੰਦੀਆਂ ਨੇ ਉਹਨਾਂ ਨੂੰ ਸਰ ਨੌਕਰੀ ਮਿਲ ਸਕੇ ਤੇ ਜਿਹੜਾ ਸਾਨੂੰ ਵਾਧੂ ਬੋਝ ਪਾਇਆ ਹੋਇਆ ਉਹ ਘੱਟ ਸਕੇ ਤੇ ਜਿਹੜੀਆਂ ਸਾਡੀਆਂ ਕਟੋਤੀਆਂ ਹੋਈਆਂ ਹਨ ਉਹ ਜਿਹੜੀਆਂ ਬਹਾਲ ਕੀਤੀਆਂ ਜਾਣ ਤੇ ਸਾਨੂੰ ਤਨਖਾਹ ਦਿੱਤੀ ਜਾਵੇ ਮੈਂ ਮੰਤਰੀ ਨਾਲ ਸੀ ਗੱਲ ਹੋਈ ਤੇ ਸਰ ਮੰਤਰੀ ਜੀ ਵੱਲੋਂ ਅੱਜ ਨਹੀਂ ਮਿਲਿਆ ਗਿਆ ਉਹਨਾਂ ਦੇ ਅੱਜ ਜਿਹੜੇ ਨਰੇਸ਼ ਪਾਠਕ ਜੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਮਿਲੇ ਹੈ ਜੀ ਉਹ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਤੁਹਾਨੂੰ ਮੰਤਰੀ ਸਾਹਿਬ ਨਾਲ ਮਿਲਾ ਦੇਵਾਂਗੇ ਤੁਹਾਡੀ ਜਿਹੜੀ ਗੱਲਬਾਤ ਉਹ ਰੱਖੀ ਜਾਊਗੀ ਹਾਂਜੀ ਭਜੀ ਕੀ ਨਾਮ ਆਪ ਦਾ ਸਰ ਮੇਰਾ ਨਾਮ ਲਖਵਿੰਦਰ ਸਿੰਘ ਹਸ਼ਾਰਪੁਰ ਤੋਂ ਅੱਜ ਜਿਹੜਾ ਇਕੱਠ ਕੀਤਾ ਤੁਸੀਂ ਜੀਡੀਓ ਸਾਹਿਬ ਦੇ ਦਫ਼ਤਰ ਅੱਗੇ ਕੀ ਕਰਨ ਸਰ ਜਿਹਦਾ ਕਾਰਨ ਇਹ ਹੈ ਕਿ ਜੀ ਅਸੀਂ ਲਗਭਗ 20 ਸਾਲਾਂ ਤੋਂ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ ਪਿਛਲੀਆਂ ਕਈ ਸਰਕਾਰਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਪਰ ਆਪ ਸਰਕਾਰ ਜਦੋਂ ਦੀ ਆਈ ਹੈ ਇਹਨਾਂ ਨੇ ਸਾਡੀ ਸੁਣਵਾਈ ਕਰਕੇ ਸਾਡੀ 20 ਸਾਲਾ ਪੁਰਾਣੀ ਜਿਹੜੀ ਸਰ ਸਰਦਾਰ ਦੀ ਨੌਕਰੀ ਹੈ ਡੈਥ ਬਿਜਲੀ ਬੋਰਡ ਦੇ ਵਿੱਚ ਉਹਨੂੰ ਇਹਨਾਂ ਨੇ ਪਾਲਿਸੀ ਨੂੰ ਦੁਬਾਰਾ ਖੋਲ੍ਹਿਆ ਅਸੀਂ ਇਹਨਾਂ ਦਾ ਬੜਾ ਸ਼ੁਕਰੀਆ ਦਾ ਵੀ ਕੀਤਾ ਸੀਗਾ ਇਹਨਾਂ ਦੇ ਹਾਰ ਵੀ ਪੁਆਏ ਸੀਗੇ ਇਹਨਾਂ ਨੇ ਸਾਨੂੰ ਆਸ਼ਵਾਸ਼ਣ ਦਿੱਤਾ ਸੀਗਾ ਕਿ ਜਿਹੜੇ ਤੁਹਾਡੇ ਉਸ ਸਮੇਂ ਸਾਨੂੰ 3 ਲੱਖ ਰੁਪਏ ਮਿਲਿਆ ਸੀਗਾ ਤੇ ਨਾਲ ਦੀ ਨਾਲ ਉਹਦੇ ਨਾਲ ਸਾਨੂੰ ਸਪੈਸ਼ਲ ਜੋ ਪੈਨਸ਼ਨ ਹੀ ਨਾ ਦਿੱਤੀ ਸੀਗੀ ਉੱਤੇ ਇਹਨਾਂ ਨਾਲ 12-12% ਵਿਆਜ ਲਗਾਤਾ ਜੱਸ ਕਰਕੇ ਉਹ ਰਕਮ ਲਗਭਗ 50-50 ਤੋਂ ਲੈ ਕੇ 60 ਲੱਖ ਤੱਕ ਬਣ ਗਈ। ਉਹਦੇ ਵਿੱਚੋਂ ਆਪਾਂ 25% ਭਰ ਕੇ ਨੌਕਰੀ ਲੱਗਿਆਂ ਕਿਉਂਕਿ ਉਹ ਆਸ਼ਵਾਸ਼ਣ ਵੀ ਸਾਨੂੰ ਇਹਨਾਂ ਵੱਲੋਂ ਦਿੱਤਾ ਗਿਆ ਕਿ ਤੁਸੀਂ ਪਰੋ ਕੋਈ ਗੱਲ ਨਹੀਂ ਜੋ ਤੁਹਾਡਾ ਵਿਆਜ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮਾਫ ਕਰ ਦਵਾਂਗੇ ਤੇ ਤੁਹਾਨੂੰ ਤੁਹਾਡੀ ਬਣਦੀ ਹੱਕ ਤੁਹਾਨੂੰ ਦੇ ਦੇਵਾਂਗੇ। ਪਰ ਅੱਜ ਲੰਮਾ ਸਮਾਂ ਸਰਕਾਰ ਨੂੰ ਲਗਭਗ 3 ਸਾਲ ਦਾ ਸਮਾਂ ਬੀਤ ਚੁੱਕਾ ਪਰ ਸਰਕਾਰ ਵੱਲੋਂ ਹਲੇ ਤੱਕ ਉਹ ਵਿਆਜ ਦੀ ਮੰਗ ਜੋ ਸਾਡੀ ਖਤਮ ਕਰਨ ਦੀ ਆ ਉਹ ਲਿਆ ਤੱਕ ਪੂਰਾ ਨਹੀਂ ਕੀਤਾ ਗਿਆ ਤੇ ਹੁਣ ਜਦੋਂ ਆਪਾਂ ਮੁਲਾਜ਼ਮ ਬਣ ਗਏ ਜਿਨ੍ਹਾਂ ਬੰਦਿਆਂ ਦਾ ਲਗਭਗ ਸਾਲ ਪੂਰਾ ਹੋ ਚੁੱਕਾ ਸੋ ਉਹਨਾਂ ਦੀਆਂ ਤਨਖਾਹਾਂ ਵੀ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਵਿਭਾਗ ਦੇ ਵੱਲੋਂ ਤਨਖਾਹਾਂ ਮਿਲਦੀਆਂ ਟੋਟਲ ਤੁਹਾਨੂੰ ਘੱਟੋ ਘੱਟ ਜੀ ਸਾਨੂੰ 18000 ਰੁਪਏ ਸੀ ਕਿ 16195 ਮਿਲਦੇ ਆ ਜਿਹਦੇ ਵਿੱਚੋਂ ਲਗਭਗ 70 ਤੋਂ 80% ਕੱਟ ਲੱਗ ਰਿਹਾ ਜੀ ਕੀ ਕਾਰਨ ਕੱਟ ਲੱਗਦਾ ਕਾਰਨ ਉਹੀ ਆ ਜੀ ਕਹਿੰਦੇ ਤੁਸੀਂ 75% ਜੋ ਰਕਮ ਤੁਸੀਂ ਨਹੀਂ ਭਰੀ ਅਸੀਂ ਉਹਦੀ ਰਿਕਵਰੀ ਕਰ ਰਹੇ ਆ ਇਹ ਰਿਕਵਰੀ ਵੀ ਜਿਹੜੀ ਹੈਗੀ ਜੀ ਇਹ ਡਿਵੀਜ਼ਨਾਂ ਅਤੇ ਸਬਡਿਵੀਜ਼ਨਾਂ ਦੇ ਆਪਣੇ ਲੈਵਲ ਤੇ ਕੀਤੀਆਂ ਜਾ ਰਹੀਆਂ ਨੇ ਉੱਪਰੋਂ ਕੋਈ ਵੀ ਪਟਿਆਲੇ ਵੱਲੋਂ ਕਿਸੇ bina ਕਿਸੇ ਹਦਾਇਤ ਤੋਂ ਯਾਨੀ ਸਰਕਾਰ ਆਪਣੀ ਉਹ ਕੱਟ ਰਹੀ ਜਾਂ ਕਿਸੇ ਦੀ ਹਦਾਇਤ ਹੈ ਨਹੀਂ ਜੀ ਮੈਂ ਜਿਵੇਂ ਦੱਸ ਰਿਹਾ ਕਿ ਇਹ ਪਟਿਆਲੇ ਤੋਂ ਕੋਈ ਵੀ ਹਦਾਇਤ ਨਹੀਂ ਮਿਲੀ ਡਿਵੀਜ਼ਨਾਂ ਤੇ ਸਬਡਿਵੀਜ਼ਨਾਂ ਨੇ ਬਸ ਮੌਖਿਕ ਤੌਰ ਤੇ ਹੀ ਇਹ ਕੱਟੀ ਜਾ ਰਹੇ ਨੇ ਸਾਨੂੰ ਯਾਨੀ ਕਿ ਹਰਾਸਮੈਂਟ ਕੀਤੀ ਜਾ ਰਹੀ ਸਾਡੇ ਕੀ ਮੰਗ ਕੀ ਹੁੰਦੀ ਹੈ ਮੰਗ ਤਾਂ ਅਸੀਂ ਇਹੀ ਰੱਖਦੇ ਆ ਜੀ ਜੋ ਇਹ ਰਿਕਵਰੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਜੋ ਸਾਡੇ ਕੋਲ 75% ਦੀ ਮੰਗ ਕੀਤੀ ਜਾ ਰਹੀ ਹੈ ਉਹਨੂੰ ਵੀ ਖਤਮ ਕੀਤਾ ਜਾਵੇ। ਐਸ ਵੇ ਕਿੰਨੇ ਮਲਾਜ਼ਮ ਇਕੱਠੇ ਹੋਏ ਨੇ? ਘਟੋ ਘਾਟ ਇਸ ਟਾਈਮੇ ਸਾਡੇ 100 100 ਸੂਬਾ ਮਲਾਜ਼ਮ ਇਕੱਠਾ ਜੀ। ਅੱਜ ਤੇ ਸਿਰਫ ਐ ਮੰਤਰੀ ਸਾਹਿਬ ਤੋਂ ਬੇਨਤੀ ਲੈ ਕੇ ਆਏ ਆ। ਨਾਲ ਦੇ ਨਾਲ ਇਹਨਾਂ ਦੇ ਨਵੇਂ ਦੇ ਜੋ ਪਟਕ ਸਾਹਿਬ ਉਹਨਾਂ ਨਾਲ ਸਾਡੀ ਮੀਟਿੰਗ ਵੀ ਹੋਈ ਹੈ। ਉਹਨਾਂ ਨੇ ਸਾਨੂੰ ਭਰੋਸਾ ਵੀ ਦਿੱਤਾ ਕਿ ਆਪਾਂ ਤੁਹਾਡੇ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਂਗੇ। ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਇਹ ਨੌਕਰੀ ਮੰਤਰੀ ਸਾਹਿਬ ਨੇ ਖੋਲੀ ਸੀਗੀ ਤੇ ਹੁਣ ਸਾਡੀ ਜੋ ਇਹ ਸਾਨੂੰ ਮੁਸ਼ਕਲ ਆ ਰਹੀ ਹੈ ਸਾਡਾ ਇਹਦਾ ਵੀ ਹੱਲ ਕਰਨਾ